ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel unlimited mantra ਦੇ ਵਿੱਚ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਆ, ਇਹ ਹਰ ਇੱਕ ਕਿਸੇ ਦੇ ਲਈ ਹੈ। ਇਸ ਨੂੰ ਕੋਈ ਵੀ ਵਰਤ ਸਕਦਾ ਹੈ, ਕਿਉਂਕਿ ਜਦੋਂ ਕੋਈ ਵੀ ਕਹਿੰਦਾ ਵੀ ਬਾਬਾ ਜੀ ਸਾਡਾ ਕੰਮ ਨਹੀਂ ਹੋ ਰਿਹਾ, ਸਾਰੇ ਕੰਮਾਂ ਦੇ ਵਿੱਚ ਅੜਚਨ ਹੈ, ਜਿਸ ਕੰਮ ਨੂੰ ਵੀ ਹੱਥ ਪਾਉਣੇ ਹੱਥ ਪਿੱਛੇ ਨੂੰ ਜਾਂਦਾ ਹੈ, ਜੋ ਵੀ ਪ੍ਰੋਬਲਮ ਹੈ ਕੰਮਕਾਰ ਦੀ, ਕਿਸੇ ਦਾ ਬੰਧਨ ਹੈ, ਕੋਈ ਤੁਹਾਡੇ ਆਪਦੇ ਦੇਵੀ ਦੇਵਤੇ ਨਾਰਾਜ਼ਗੀ ਹੈ ਜਾਂ ਕਿਸੇ ਦਾ ਕੀਤਾ ਕਰਾਇਆ ਹੈ, ਦੋਸਤੋ ਉਹਨਾਂ ਸਾਰੀਆਂ ਚੀਜ਼ਾਂ ਦੇ ਹੱਲ ਕਰਨ ਦੇ ਲਈ ਅੱਜ ਦਾ ਜੋ ਤੁਹਾਨੂੰ ਮੰਤਰ ਦੇਣ ਜਾ ਰਿਹਾ ਹਾਂ, ਬੜਾ ਸਰਬਹਿਤਕਾਰੀ ਮੰਤਰ ਹੈ, ਕੋਈ ਵੀ ਵਰਤ ਸਕਦਾ ਹੈ। ਇਹ 'ਚ ਕੋਈ ਜ਼ਰੂਰੀ ਨਹੀਂ ਹੈਗਾ ਵੀ ਗੱਦੀ ਵਾਲੇ ਵੀਰਾਂ ਵਾਸਤੇ ਹੀ ਹੈ, ਆਮ ਸੰਗਤ ਵੀ ਇਸ ਦਾ ਜਾਪ ਕਰ ਸਕਦੇ ਔਰ ਫਾਇਦਾ ਉਠਾ ਸਕਦੇ ਹੈ। ਫਾਇਦਾ ਤੁਹਾਨੂੰ 100% ਕਰੂ, ਉਹਦੇ ਵਿੱਚ ਕੋਈ ਸ਼ੱਕ ਨਹੀਂ। ਦੇਖਣ ਦੇ ਵਿੱਚ ਹੈ ਕਈ ਵਾਰੀ ਬਣਦੇ ਬਣਦੇ ਕੰਮ ਰੁਕ ਜਾਂਦੇ ਨੇ, ਜਮਾਂ ਸਿਰੇ 'ਤੇ ਜਾ ਕੇ ਕੰਮ ਰੁਕ ਜਾਂਦਾ ਹੈ, ਜਾਂ ਸਰੀਰ ਸਾਥ ਨਹੀਂ ਦਿੰਦਾ, ਸਰੀਰ ਢਿੱਲ ਮੱਠ ਰਹਿੰਦੀ ਹੈ, ਘਰ ਦੇ ਵਿੱਚ ਕਲੇਸ਼ ਰਹਿੰਦਾ, ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੈ, ਜਾਂ ਤੁਸੀਂ ਗੱਦੀ ਦਾ ਕੰਮ ਕਰਦੇ ਹੋ, ਗੱਦੀ ਦੇ ਵਿੱਚ ਪ੍ਰੋਬਲਮ ਚੱਲਦੀ ਹੈ, ਸੰਗਤ ਰੋਗੀ, ਤਾਂ ਦੋਸਤੋ ਉੱਥੇ ਤੁਸੀਂ ਇਸ ਮੰਤਰ ਦੀ ਵਰਤੋਂ ਕਰ ਸਕਦੇ ਹੋ। ਮੰਤਰ ਬੜਾ ਜ਼ਬਰਦਸਤ ਹੈ। ਮੰਤਰ ਦੇ ਸ਼ਬਦ ਬੋਲ ਅਸੀਂ ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ, ਸਬਸਕ੍ਰਾਈਬ ਕਰ ਲਿਓ, ਘੰਟੀ 'ਤੇ ਬਟਨ ਦਬਾ ਦਿਓ। ਦੋਸਤੋ, ਜਦੋਂ ਤੁਸੀਂ ਕੋਈ ਸਾਡੇ ਨਾਲ ਗੱਲਬਾਤ ਕਰਨੀ ਹੈ, ਕਿਸੇ ਵੀ ਗੱਲਬਾਤ ਬਾਰੇ ਕੋਈ ਪੁੱਛਣਾ ਦੱਸਣਾ, ਤੁਸੀਂ ਕਾਲਮੀ ਐਪ ਡਾਊਨਲੋਡ ਕਰਕੇ ਉਸ ਰਾਹੀਂ unlimited mantra ਭਰ ਕੇ ਤੁਹਾਡੀ ਆਈਡੀ ਤੁਹਾਨੂੰ ਮਿਲ ਜੂਗੀ, ਉਹ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ ਅਤੇ ਉੱਥੋਂ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਹੁਣ ਮੰਤਰ ਦੇ ਕੀ ਸ਼ਬਦ ਬੋਲਣੇ ਉਹ ਤੁਸੀਂ ਨੋਟ ਕਰੋ। ਮੰਤਰ ਛੋਟਾ ਹੈ, ਕੋਈ ਜ਼ਿਆਦਾ ਲੰਬਾ ਨਹੀਂ, ਕੰਮ ਤੁਹਾਨੂੰ ਬੜਾ ਕਰਕੇ ਦੇਊਗਾ। ਇਸ ਦੇ ਵਿੱਚ bholenath ਦੀ ਆਣਾ, ਮਹਾਦੇਵ ਜੀ ਨੂੰ ਵਿੱਚ ਹਾਜ਼ਰ ਕੀਤਾ ਹੋਇਆ, Hanuman ਜੀ ਦੀ ਸਪੋਰਟ ਲੈਤੀ ਹੋਈ ਹੈ, ਸ੍ਰੀ ਗਣੇਸ਼ ਮਹਾਰਾਜ ਜੀ ਦੀ ਸਪੋਰਟ ਲੈਤੀ, ਸ੍ਰੀ ਕਾਰਤਿਕ ਮਹਾਰਾਜ ਦੀ ਸਪੋਰਟ ਲੈਤੀ ਹੋਈ ਹੈ। ਬੜਾ ਜ਼ਬਰਦਸਤ ਮੰਤਰ ਹੈ। ਮੰਤਰ ਦੇ ਸ਼ਬਦ ਬੋਲ ਨੋਟ ਕਰੋ। ਮਸਤਕ ਮੇ ਮਹਾਦੇਵ ਹੈ, ਮੈਦਾਨ ਮੇ Hanuman, ਹਿਰਦੇ ਮੇ ਹਰੀ ਦੇਖ ਲੈ ਮੇਰੇ ਵਿਰਾਜਮਾਨ। ਸ੍ਰੀ ਕਾਰਤਿਕ ਗਣੇਸ਼ ਜੀ ਮੁਸ਼ਕਿਲ ਕਰੋ ਆਸਾਨ, ਸਭ ਕਾ ਦਾਤਾ ਰਾਮ ਹੈ, ਹਰਤਾ ਕਰਤਾ ਜਾਨ। ਇਹ ਦੋਸਤੋ ਇਸ ਮੰਤਰ ਦੇ ਸ਼ਬਦ ਬੋਲ।
ਦੁਬਾਰਾ ਫੇਰ ਨੋਟ ਕਰੋ। ਮਸਤਕ ਮੇ ਮਹਾਦੇਵ ਹੈ, ਮੈਦਾਨ ਮੇ Hanuman, ਹਿਰਦੇ ਮੇ ਹਰੀ ਦੇਖ ਲੈ ਮੇਰੇ ਵਿਰਾਜਮਾਨ। ਸ੍ਰੀ ਕਾਰਤਿਕ ਗਣੇਸ਼ ਜੀ ਮੁਸ਼ਕਲ ਕਰੋ ਆਸਾਨ, ਸਭ ਕਾ ਦਾਤਾ ਰਾਮ ਹੈ, ਹਰਤਾ ਕਰਤਾ ਜਾਨ। ਦੋਸਤੋ, ਇਸੇ ਮੰਤਰ ਕੋਈ ਵੀ ਪੜ੍ਹ ਸਕਦੇ ਹੈ, ਕੋਈ ਗੱਦੀ ਵਾਲਾ ਜ਼ਰੂਰੀ ਨਹੀਂ। ਇਸ ਮੰਤਰ ਦਾ ਜਾਪ ਤੁਸੀਂ ਸੁਬਾਹ ਸ਼ਾਮ ਕਰ ਸਕਦੇ ਹੋ, ਘੱਟ ਤੋਂ ਘੱਟ ਇੱਕ ਮਾਲਾ। ਜੇ ਇੱਕ ਮਾਲਾ ਨਹੀਂ, ਘੱਟ ਤੋਂ ਘੱਟ ਤੁਸੀਂ ਮੰਨ ਕੇ ਚੱਲੋ ਵੀ ਘੱਟ ਤੋਂ ਘੱਟ 15 ਮਿੰਟ, 20 ਮਿੰਟ, ਵੱਧ ਤੁਸੀਂ ਜਿੰਨਾ ਮਰਜ਼ੀ ਕਰ ਸਕਦੇ ਹੋ। ਸੁਬਾਹ ਸ਼ਾਮ ਜਦੋਂ ਸਮਾਂ ਮਿਲਦਾ ਤੁਹਾਨੂੰ, ਤੁਸੀਂ ਇਸ ਮੰਤਰ ਦਾ ਜਾਪ ਕਰ ਸਕਦੇ ਹੋ। ਇਹਦੇ ਨਾਲ ਕੋਈ ਵੀ ਤੁਹਾਡੇ 'ਤੇ ਮੁਸ਼ਕਲ ਹੈ, ਕੋਈ ਮੁਕੱਦਮੇ ਦਾ ਮਾਰ ਪੈਂਦੀ ਹੈ, ਕੋਈ ਝਗੜਾ ਹੈ, ਕੋਈ ਬਿਮਾਰ ਹੈ, ਕੋਈ ਦੁੱਖ ਰੋਗ ਖਤਮ ਨਹੀਂ ਹੋ ਰਿਹਾ ਤੁਹਾਡਾ, ਸ਼ਬਦ ਇਹ ਦੋਸਤੋ ਤੁਸੀਂ ਦਿਲ ਲਾ ਕੇ ਪੜ੍ਹਨਾ, ਤੁਹਾਨੂੰ ਰਿਜ਼ਲਟ ਥੋੜ੍ਹੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਦਿਖਣ ਲੱਗ ਜੂ। ਕੋਈ ਵੀ ਕੰਮਕਾਰ ਹੈ, ਕੋਈ ਖੇਤੀਬਾੜੀ ਦਾ ਕੰਮਕਾਰ ਕਰਦੇ ਹੋ, ਕੋਈ ਕੰਮ ਕਰਦਾ ਬੰਦਾ ਨਾ ਕਿਸੇ ਦਾ ਕੀਤਾ ਕਰਾਇਆ, ਸਭ ਮੁਸ਼ਕਲਾਂ ਤੁਹਾਡੀਆਂ ਦੋਸਤੋ ਹੱਲ ਹੋ ਜਾਣਗੀਆਂ। ਅੱਜ ਦੇ ਲਈ ਇੰਨਾ ਕਿ ਸਤਨਾਮ, ਆਦੇਸ਼ ਗੁਰੂ ਕੋ ਆਦੇਸ਼ ਆਦੇਸ਼। ਦੋਸਤੋ, ਜੇ ਗੱਲ ਕਰਨੀ ਤੁਸੀਂ ਕਾਲਮੀ ਐਪ ਡਾਊਨਲੋਡ ਕਰਕੇ ਤੁਸੀਂ ਉਹਦੇ